ਹੈਲੋ ਮਾਸੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਐ?
ਠੀਕ ਹੈ ਮਾਸੀ, ਵਧੀਆ। ਕੀ ਬਣੀ ਜਾਂਦਾ ਸੀ?
ਕੁਛ ਨੀ ਲੱਭੀ, ਇੱਥੇ ਹੀ ਬੈਠੇ ਸੀਗੇ ਬਸ, ਅੱਗ ਸੇਕੀ ਜਾਂਦੇ ਸੀਗੇ, ਠੰਡ ਲੱਗੀ ਜਾਂਦੀ ਮੈਨੂੰ ਤਾਂ ਤੇਰੇ ਬਿਨਾਂ।
ਅੱਛਾ। ਅੱਛਾ, ਠੰਡ ਲੱਗੀ ਜਾਂਦੀ ਹੈ।
ਹੂੰ।
ਤੇ ਠੰਡ ਦਾ ਇਲਾਜ ਤਾਂ ਹੈਗਾ ਮੇਰੇ ਕੋਲ, ਇੱਕ ਹੀ ਇਲਾਜ ਹੈ ਠੰਡ।
ਠੰਡ ਲੱਗਦੀ ਆ ਮੈਨੂੰ, ਠੰਡ ਲੱਗਦੀ ਹੈ।
ਜਿਹਨੂੰ ਪਿੰਡਾਂ ਵਿੱਚ ਆਖਦੇ ਨੇ ਪਾਲਾ, ਤੇ ਸਾਉਣ ਦੇ ਛਰਾਟਿਆਂ 'ਚ ਭਿੱਜ ਗਈ ਵੀ ਮੈਨੂੰ ਛੱਤਰੀ ਦੇ ਹੇਠ ਲੁਕਾ ਲਾ।
ਨਾ ਨਾ, ਰਜਾਈ ਦੇ ਵਿੱਚ ਲੁਕਾ ਲਾ, ਮੈਨੂੰ ਤਾਂ ਠੰਡ ਲੱਗਦੀ ਹੈ, ਠੰਡ ਲੱਗਦੀ ਹੈ।
ਅੱਛਾ।
ਹੂੰ।
ਹੁਣ ਫਿਰ ਕੀ ਕਰੀਏ? ਠੰਡ ਤਾਂ ਮੈਨੂੰ ਵੀ ਬਹੁਤ ਲੱਗੀ ਜਾਂਦੀ ਹੈ।
ਤੇ ਫਿਰ ਤੂੰ ਆ ਜਾ ਕੋਈ ਬਹਾਨਾ ਲਾ ਕੇ।
ਕੀ ਬਹਾਨਾ? ਬਹਾਨਾ ਤਾਂ ਤੈਨੂੰ ਦੱਸਾਂ ਮੈਂ ਕੀ ਹੈ।
ਹੂੰ ਹੂੰ।
ਬਹਾਨਾ ਇਹ ਹੈ ਕਿ ਮੰਮੀ ਵੀ ਅਜੇ ਘਰੇ ਹੈ ਨਹੀਂ ਗੀ।
ਹੂੰ।
ਉਹ ਨਾ ਅਖੰਡ ਪਾਠ ਹੈ ਆਪਣੇ ਪੜੋਸੀਆਂ ਦੇ ਇੱਧਰ।
ਅੱਛਾ।
ਤੇ ਮੰਮੀ ਤਾਂ ਗਈ ਵੀ ਆ ਉੱਧਰ।
ਹੂੰ।
ਤੇ ਬਾਪੂ ਗਿਆ ਵਾ ਅੱਜ ਪਾਣੀ ਤੇ।
ਅੱਛਾ।
ਤੇ ਮੇਰਾ ਤਾਂ ਲੱਗੀ ਨਹੀਂ ਜਾਂਦਾ ਜੀ ਮਾਸੀ ਤੇਰੇ ਬਿਨਾਂ ਜਮਾਂ ਹੀ, ਤੇ ਫਿਰ ਕਿਵੇਂ ਕਰੀਏ?
ਤੇ ਤੇਰੀ ਮਾਸੀ ਦਾ ਕਿਹੜਾ ਲੱਗਦਾ ਹੈਗਾ? ਮਾਸੀ ਦੇ ਲੱਗਦੇ ਆ। ਮਾਸੀ ਨੂੰ ਹਿਲਾ ਕੇ, ਮਾਸੀ ਨੂੰ ਹੈ ਇੰਨਾ ਚਸਕਾ ਪਾ ਕੇ, ਸਵਾਦ ਪਾ ਕੇ, ਤੇ ਹੁਣ ਤੂੰ ਪੱਟ ਲਈ ਸਵਾਦ ਸਵਾਦ ਚ ਮਾਸੀ ਤਾਂ ਜਮੇ। ਤੇ ਹੁਣ ਤੂੰ ਆਪ ਪਤਾ ਨੀ ਕਿਹੜੀਆਂ ਡਾਰੀਆਂ ਤੇ ਰਹਿਣਾ ਹੈ ਕਿ ਕੋਈ ਗਰਲਫ੍ਰੈਂਡ ਪੱਟ ਲਈ।
ਨਾ ਮਾਸੀ, ਦੇਖ ਤੂੰ ਵੀ ਕੁੜੀ ਹੈ, ਮੈਂ ਵੀ ਮੁੰਡਾ, ਤੇਰੇ ਹੁੰਦੇ ਮੈਨੂੰ ਗਰਲ ਫਰੈਂਡਾਂ ਦੀ ਕੀ ਲੋੜ ਹੈ, ਦੱਸ।
ਵੀ ਮੈਂ ਤਾਂ ਕਿਹੜੀ ਕੁੜੀ ਆਂ।
ਸਮਾਨ ਤਾਂ ਸਾਰਿਆਂ ਦੇ ਇੱਕੋ ਜਿਹਾ ਲੱਗਿਆ ਹੁੰਦਾ ਕਿ ਵੱਖਰਾ ਹੁੰਦਾ, ਪਹਿਲਾਂ ਮੈਨੂੰ ਇਹ ਦੱਸ।
ਤੇ ਮੈਂ ਤਾਂ ਤੇਰੇ ਸਮਾਨ ਤੇ ਸਬਰ ਕਰੀ ਬੈਠੀ ਆਂ, ਤੇਰੇ ਵਰਗਾ ਸਮਾਨ ਤੇ ਤੇਰੇ ਵਰਗਾ ਚੋਬਰ ਮੁੰਡਾ ਮੈਨੂੰ ਮਿਲੂਗਾ ਕਿਤੋਂ?
ਨਾ ਨਾ, ਇਹ ਕਿੱਥੋਂ ਮਿਲ ਸਕਦਾ ਹੈ?
ਹੋਰ।
ਹੈ ਮਾਸੀ?
ਲੱਭੀ, ਮੇਰੀ ਸਹੁੰ ਖਾ ਸਿਰ ਤੇ ਹੱਥ ਰੱਖ ਕੇ ਵੀ ਤੂੰ ਕਿਤੇ ਹੋਰ ਕੋਈ ਕੁੜੀ ਤਾਂ ਨਹੀਂ ਭਾਲ ਲਈ।
ਨਾ ਨਾ, ਮੈਂ ਤਾਂ ਤੇਰੀ ਸਹੁੰ ਲੱਗੇ, ਮੈਂ ਤਾਂ ਗੁਰਦੁਆਰੇ, ਮੰਦਰ, ਮਸਜਿਦ, ਜਿੰਨੇ ਵੀ ਧਾਰਮਿਕ ਸਥਾਨ ਆ, ਸਾਰਿਆਂ ਦੀ ਸਹੁੰ ਲੱਗੇ ਮੈਂ ਤਾਂ।
ਹਾਏ ਹਾਏ, ਬਸ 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 ਲੱਭੀ, ਮੈਨੂੰ ਯਕੀਨ ਆ ਤੇਰੇ ਤੇ।
ਜੇ ਦੇਖ ਲਾ, ਪਿਆਰ ਮੁਹੱਬਤ ਇਹੀ ਹੁੰਦੀ ਹੈ, ਦੇਖ ਲਾ ਵੀ ਜੇ ਯਕੀਨ ਆ ਤਾਂ ਫਿਰ ਠੀਕ ਹੈ, ਨਹੀਂ ਜੇ ਨਹੀਂ ਯਕੀਨ ਤਾਂ ਫਿਰ ਰਹਿਣ ਦੋ, ਫਿਰ ਗੱਲ ਕਰਨ ਨੂੰ ਆਪਣੇ।
ਹੂੰ।
ਹੂੰ।
ਇੱਕ ਮੇਰਾ ਜੀਜਾ ਛੇੜਦਾ ਸੀ, ਤੇਰਾ ਡੈਡੀ ਕਹਿੰਦਾ ਸੀ ਅੱਜ ਕੱਲ੍ਹ ਤਾਂ ਆਪਦੇ ਮਾਸੀ ਦੇ ਹੀ ਗੁਣ ਗਾਉਂਦਾ ਹੈਗਾ, ਕਹਿ ਦਿੰਦਾ ਪ੍ਰੀਤ ਮਾਸੀ, ਪ੍ਰੀਤ ਮਾਸੀ।
ਹੂੰ।
ਮੇਰੀ ਪ੍ਰੀਤ ਮਾਸੀ ਹੈ, ਇੰਨਾ ਨਾ ਕਰਿਆ ਕਰ, ਮੇਰਾ ਉਹਨਾਂ ਨੂੰ ਸ਼ੱਕ ਸ਼ੁੱਕ ਨਾ ਹੋ ਜੇ।
ਹੂੰ। ਨਾ ਨਾ, ਸ਼ੱਕ ਸ਼ੁੱਕ ਤਾਂ ਕੁਛ ਨਹੀਂ ਹੁੰਦਾ।
ਵੀ ਕਿਤੇ ਕਹਿ ਦੇਣ ਵੀ ਸੋਹਣੀ ਹੈਗੀ ਤੇ ਕਿਤੇ ਵੀ ਮੁੰਡਾ ਪੱਟਿਆ ਫਿਰਦਾ ਹੋਵੇ ਗੱਭਰੂ ਜਵਾਨ। ਹੈਂ।
ਨਾ ਨਾ ਮਾਸੀ, ਇਹੋ ਜਿਹਾ ਸ਼ੱਕ ਸ਼ੁੱਕ ਕੁਛ ਨਹੀਂ ਹੁੰਦਾ, ਸ਼ੱਕ ਨਹੀਂ ਹੁੰਦਾ ਮੈਨੂੰ ਤਾਂ ਬਹੁਤ ਚੰਗਾ।
ਹੋਰ। ਐਂ ਤਾਂ ਮੈਨੂੰ ਪਤਾ ਤੇਰੇ ਤੇ ਯਕੀਨ ਹੈ, ਤੂੰ ਐਂ ਤਾਂ ਬਹੁਤ ਸਿਆਣਾ ਗਾ।
ਮੈਨੂੰ ਉਹ ਪਲ ਬਹੁਤ ਵਧੀਆ ਲੱਗਦਾ ਜਦੋਂ ਐਂ ਗਲ ਨਾਲ ਲੱਗਦੀ ਹੈ, ਤੇਰੇ ਵਾਲਾਂ ਦੀ ਖੁਸ਼ਬੂ, ਆਹਾ ਕਿਆ ਬਾਤ ਹੈ।
ਅੱਛਾ ਕੀ।
ਪਹਿਲਾਂ ਵਾਲਾਂ ਦੀ ਖੁਸ਼ਬੂ, ਫਿਰ ਪੂਰੇ ਬਦਨ ਦੀ ਖੁਸ਼ਬੂ, ਉਸੇ ਤਾਂ ਪੱਟੇ ਪਏ ਆ ਮਾਸੀ।
ਅੱਛਾ ਕੀ।
ਹੂੰ, ਉਹ ਭੁੱਲਦੀ ਨਹੀਂ, ਤੇਰੀ ਫਰੈਗਨੈਂਸ ਨਹੀਂ ਜਾਂਦੀ ਜਦੋਂ ਤੂੰ ਬਾਅਦ ਚ।
ਹਾਂ, ਤਾਂ ਹੀ ਤਾਂ ਮਿਲਣ ਆ ਗਿਆ ਛੇਤੀ ਮਾਸੀ ਨੂੰ ਤਰਸਾਉਣਾ ਹੈਗਾ, ਮੈਂ ਉਡੀਕਦੀ ਰਹਿੰਦੀ ਹਾਂ, ਉਡੀਕਦੀ ਰਹਿੰਦੀ, ਤੈਨੂੰ ਬਹਾਨੇ ਨੀ ਲਾਉਣੇ ਆਉਂਦੇ, ਬਹਾਨੇ ਲਾ ਲਿਆ ਕਰ ਕੋਈ।
ਬਹਾਨੇ ਮੈਂ ਤਾਂ ਲਾ ਲਾ ਮਾਸੀ ਕਿ ਤੂੰ ਹੀ ਨਹੀਂ ਆਉਂਦੀ ਗੀ, ਤੂੰ ਕਾਹਤੋਂ ਨਹੀਂ ਆਉਂਦੀ ਮੈਨੂੰ ਮਿਲਣ ਵਾਸਤੇ?
ਮੈਂ ਤਾਂ ਹੁਣ ਨਹੀਂ ਆ ਸਕਦੀ, ਤੈਨੂੰ ਪਤਾ ਹੈਗਾ।
ਕਿਉਂ ਨਹੀਂ ਆ ਸਕਦੀ? ਕਿ ਜੂੜ ਪਾਇਆ ਪੈਰਾਂ 'ਚ ਤੇਰੇ?
ਲੈ, ਕੁਛ ਨੀ ਪਾਇਆ।
ਹੂੰ।
ਮੈਂ ਤੇਰੀ ਫਰੈਗਨੈਂਸ ਮੈਨੂੰ ਹਜੇ ਤੱਕ ਯਾਦ ਆ, ਉਹ ਕਿੰਨਾ ਚਿਰ ਪਹਿਲਾਂ ਮਿਲੀ ਸੀ ਤੇਰੀ
ਤੇ ਹੁਣ ਦੁਬਾਰੇ ਲੈ ਲਾ ਫਿਰ, ਹੁਣ ਲੈ ਲਾ ਦੁਬਾਰੇ ਜਿਹੜੀ ਤੈਨੂੰ ਮਹੀਨਾ ਦੋ ਮਹੀਨਾ ਭੁੱਲੇ ਨਾ।
ਤੇ ਹਾਂ, ਭੁੱਲੇ ਦਾ ਹੈ, ਪਹਿਲਾਂ ਵਾਲੀ ਫਰੈਗਨੈਂਸ ਗਰਮੀਆਂ ਦੀ ਮੁਲਾਕਾਤ ਦੁਬਾਰੇ ਠੰਡ ਆ ਗਈ। ਉਹ ਉਹੀ ਫਰੈਗਨੈਂਸ ਨਹੀਂ ਭੁੱਲਦੀ ਮੈਨੂੰ ਤਾਂ।
ਅੱਛਾ ਕੀ?
ਹੂੰ।
ਠੰਡ ਤਾਂ ਐਤਕੀਂ ਸੌਖੀ ਲੰਘਾ ਜੀ ਮੇਰੀ, ਠੰਡ ਹੀ ਬਹੁਤ ਪੈਂਦੀ ਹੈ।
ਤੇ ਠੰਡ ਫਿਰ ਸੌਖੀ ਤਾਂ ਹੀ ਲੰਘੂਗੀ ਨਾ ਜੇ ਤੂੰ ਆਵੇਂਗੀ ਤਾਂ, ਬਿਨਾਂ ਆਵੇ ਠੰਡ ਸੌਖੀ ਥੋੜ੍ਹੀ ਲੰਘੂਗੀ, ਇਹ ਵੀ ਤਾਂ ਗੱਲ ਸਮਝ ਨਾ।
ਚੱਲ ਆਉਂਗੀ ਫਿਰ ਮੈਂ।
ਹੂੰ, ਮੈਂ ਤਾਂ ਕਹਿੰਦੇ ਸੀ ਅੱਜ ਆ ਜਾ, ਹੈ ਨਹੀਂ ਘਰੇ ਕੋਈ ਵੀ ਹੈ ਨਹੀਂ ਗਾ, ਇੱਥੇ ਆ ਜਾ।
ਆਉਣੀ ਆ ਫਿਰ ਮੈਂ।
ਤੂੰ ਐਂ ਕਰ ਨਾ, ਤੂੰ ਮੰਮੀ ਨੂੰ ਫੋਨ ਕਰ ਲੈ ਇੱਕ ਵਾਰੀ।
ਹੂੰ।
ਮੰਮੀ ਕਹਿੰਦੀ ਸੀ ਤੇਰੀ ਮਾਸੀ ਨੂੰ ਸੱਦ ਲਾ, ਮੈਂ ਇਕੱਲੇ ਤਾਂ ਨਜ਼ਾਰੇ ਹੀ ਆ ਗਏ।
ਅੱਛਾ ਜੀ।
ਹਾਂ, ਘਰੇ ਕੋਈ ਨਹੀਂ, ਰੋਟੀਆਂ ਨਾਲੇ ਹੋ ਜਾਣਾ, ਰੋਟੀਆਂ ਪਕਾਵਾਂਗੇ, ਮੀਟ ਬਣਾਵਾਂਗੇ ਅੱਜ ਆਪਾਂ, ਮੈਂ ਬੱਕਰਾ ਫੜ ਕੇ ਲਿਆਉਣਾ ਵਾ।
ਤੂੰ ਬੱਕਰੇ ਨੂੰ ਤਾਂ ਰਹਿਣ ਦੇ ਬਸ, ਤੂੰ ਮੈਨੂੰ ਹੀ ਬਣਾ ਲਈ ਜਿਹੜਾ ਕੁਛ ਬਣਾਉਣਾ, ਘੋੜੀ, ਬੱਕਰਾ, ਬੱਕਰੀ, ਕੁਛ ਮਰਜ਼ੀ।
ਨਾ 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 ਨਾ, ਘੋੜੀ ਘੜੀ ਦਾ ਬਾਅਦ 'ਚ, ਪਹਿਲਾਂ ਕੋਈ ਬੋਟੀ ਖਾਵਾਂਗੇ ਫੇਰ ਹੀ ਤਾਂ ਬੋਟੀ ਪਾਵਾਂਗੇ।
ਹੋਰ ਦਿੱਤਾ ਜੀ। ਅੱਛਾ ਜੀ।
ਹਾਂ ਮਾਸੀ ਤੇ ਆਏ।
ਬੋਟੀ ਬਣਾਏਗਾ ਫਿਰ ਹੈਂ?
ਨਹੀਂ ਨਹੀਂ, ਬੋਟੀ ਖਾਵਾਂਗੇ ਤਾਂ ਬੋਟੀ ਪਾਵਾਂਗੇ।
ਬੋਟੀ ਵੀ ਬਣਾ ਲਈ, ਉਹ ਨਵਾਂ ਸਟਾਈਲ ਹੋ ਜਾਊਗਾ।
ਚੱਲ ਬੋਟੀ ਬਣਾ। ਹਾਂ ਮਾਸੀ
ਬੋਟੀ ਬਹਿ ਕੇ ਕਰਦੀ ਹੁੰਦੀ ਹੈ ਨਾ।
ਅਜੀਬ ਤਾਂ ਫੇਰਤੀਆਂ ਚਲੋ ਉਹਦੇ ਉੱਤੇ।
ਹਾਂ ਹਾਂ, ਜਮਾਂ ਹੀ ਮੈਂ ਉਹ ਉਸੇ ਜੀਭ ਦੀ ਤਾਂ ਪੱਟੀ ਆਈ।
ਹਾਂ, ਜੀਭ ਵੀ ਤਾਂ ਯਾਦ ਆਈ ਜਾਂਦੀ ਹੈ।
ਬਾਹਲੀ ਯਾਦ ਆਉਂਦੀ ਹੈ।
ਹਾਂ ਮਾਸੀ, ਤੂੰ ਐਂ ਕਰ ਫਿਰ, ਮੇਰੀ ਗੱਲ ਸੁਣ, ਕਿੰਨੇ ਚਿਰ ਚ ਆ ਜਾਏਂਗੀ ਤੂੰ ਮੈਨੂੰ ਸਹੀ ਸਹੀ ਦੱਸ ਦੇ ਹੁਣ।
ਬਸ ਆ ਜਾਂਦੀ ਹਾਂ ਹੁਣੇ।
4 ਵਜੇ ਆ ਹੁਣ ਦੇਖ ਲੈ ਸ਼ਾਮ ਦੇ, ਹੱਥ ਨਾਲ ਰੋਟੀ ਆਪਾਂ ਇਕੱਠਿਆਂ ਨੇ ਖਾਣੀ ਹੈ ਫਿਰ।
ਲੈ ਮੈਂ ਆ ਜੂੰਗੀ, ਮੇਰੇ ਤੇ ਯਕੀਨ ਵੀ ਮੰਨ, ਮੈਂ ਤਾਂ ਆਪ ਤਰਸੀ ਪਈ ਹਾਂ, ਤੜਫਦੀ ਹਾਂ ਤੇਰੇ ਬਿਨਾਂ, ਜਿਵੇਂ ਬਿਨਾਂ ਪਾਣੀ ਤੋਂ ਮਛਲੀ ਤੜਫਦੀ ਆ, ਉਵੇਂ ਤੇਰੀ ਆ ਮਛਲੀ ਤੜਫੀ ਜਾਂਦੀ ਹੈ।
ਤੇ ਮਛਲੀ ਦੇ ਵਿੱਚ ਫੇਰ ਹੀ ਤਾਂ ਜਾਊਗੀ ਜਦੋਂ ਹੱਡੀ ਜਾਊਗੀ ਬਿਨਾਂ ਲਿਫਾਫਾ ਚੜਾਏ, ਫੇਰ ਹੀ ਤਾਂ ਸਵਾਦ, ਫੇਰ ਹੀ ਤਾਂ ਸਵਾਦ, ਫੇਰ ਹੀ ਤਾਂ ਸਵਾਦ ਆਊਗਾ।
ਹੋਰ। ਹੂੰ। ਹੋਰ ਸਵਾਦ ਤਾਂ ਫੇਰ ਹੀ ਆਊਗਾ।
ਹਾਂ, ਆ ਜਾ ਮਾਸੀ, ਭੱਜਿਆ ਜੇ ਛੇਤੀ, ਜੀ ਨਹੀਂ ਲੱਗਦਾ ਮੇਰਾ, ਠੀਕ ਹੈ ਨਾ?
ਹੋਰ ਆਉਣੀ ਆ ਫਿਰ।
ਚੰਗਾ ਫਿਰ।